Hello guys, welcome back. ਜਿਵੇਂ ਤੁਹਾਨੂੰ ਕਿਹਾ ਸੀ ਜੀ, ਰੱਖੜੀ ਦੀ ਸੇਲ ਸ਼ੁਰੂ ਹੋ ਜਾਣੀ ਹੈ 1 ਤਰੀਕ ਤੋਂ, ਤਾਂ ਇਹ ਸੂਟਸ ਅੱਜ ਅੱਜ ਆਫਰ ਦੇ ਵਿੱਚ ਲੈ ਕੇ ਆਏ ਹਾਂ। ਬਹੁਤ ਹੀ ਸੋਹਣੇ ਕਾਟਨ ਦੇ ਸੂਟ ਹੈ, ਆਲ ਓਵਰ ਰਹਿਣ ਵਾਲਾ ਹੈ, ਲੇਸ ਲੱਗੀ ਹੋਈ ਆ ਸੂਟ ਨੂੰ, ਤੁਸੀਂ ਦੇਖ ਸਕਦੇ ਹੋ। ਨਾਲ ਦੁਪੱਟੇ ਹੈ ਜੀ, ਹਾਫ ਪਿਓਰ ਦੇ ਦੁਪੱਟੇ ਹੋਣਗੇ ਜੀ। ਕਈਆਂ ਦੇ ਉੱਪਰ ਵਰਕ ਵੀ ਹੈਗਾ, ਕਈ ਸੂਟਸ ਦੇ ਉੱਪਰ ਵਰਕ ਹੈ, ਕਿਸੇ ਨੂੰ ਲੇਸਿਸ ਲੱਗੀਆਂ ਹੋਈਆਂ ਨੇ। ਤਾਂ ਬਹੁਤ ਹੀ ਵਧੀਆ ਆਫਰ ਦੇ ਵਿੱਚ ਹੈ। ਇੱਕ ਸੂਟ 450 ਦਾ ਹੈਗਾ ਹੈ ਜੀ, ਚਾਰ ਸੂਟ 1400 ਦੇ। ਸੋ ਬਹੁਤ ਹੀ ਵਧੀਆ ਆਫਰ ਹੈ। ਜਿਹੜਾ ਸਟਾਕ ਹੈ ਲਿਮਟਿਡ ਜਿਹਾ, ਤੁਸੀਂ ਦੇਖ ਸਕਦੇ ਹੋ। ਜੋ ਪਹਿਲਾਂ ਆਰਡਰ ਕਰੇਗਾ, ਉਹਨਾਂ ਨੂੰ ਇਹ ਸੂਟਸ ਮਿਲ ਜਾਣਗੇ। ਜੋ ਫਸਟ ਤੇ ਆਰਡਰ ਕਰਨਗੇ, ਉਹਨਾਂ ਨੂੰ ਆਪਣੀ ਪਸੰਦ ਦੇ ਸੂਟ ਮਿਲਣਗੇ, ਜਿਹੜੇ ਜਿਹੜੇ ਕਲਰ ਚਾਹੀਦੇ ਆ। ਬਾਅਦ ਦੇ ਵਿੱਚ ਰੈਂਡਮਲੀ ਮਿਲਣਗੇ ਜੀ ਕਿਸੇ ਨੂੰ, ਅਸੀਂ ਆਪਣੀ ਪਸੰਦ ਦੇ ਭੇਜਾਂਗੇ, ਕਿਉਂਕਿ ਸਟਾਕ ਥੋੜ੍ਹਾ ਹੈਗਾ, ਤਾਂ ਵਿੱਚੋਂ ਵਿੱਚ ਕਲਰ ਰਹਿ ਜਾਣਗੇ, ਤਾਂ ਫਿਰ ਉਸ ਅਕੋਰਡਿੰਗ ਤੁਹਾਨੂੰ ਮਿਲਣਗੇ ਬਾਕੀ। ਤੇ ਜਿਹੜਾ ਫਸਟ ਆਰਡਰ ਕਰਨਗੇ, ਉਹ ਆਪਣੀ ਪਸੰਦ ਦੇ ਸੂਟਸ ਲੈ ਸਕਦੇ ਆ। ਸਕਰੀਨਸ਼ੋਟ ਲੈ ਕੇ ਜਿਹੜੇ ਕਲਰਸ ਲੈਣੇ ਆ, ਲੈ ਸਕਦੇ ਹੈਗੇ ਆ। ਚਾਰ ਸੂਟ 1400 ਦੇ, ਸ਼ਿਪਿੰਗ ਬਿਲਕੁਲ ਫ੍ਰੀ ਹੈ। ਜਲਦੀ ਆਰਡਰ ਕਰੋ। Thank you so much.